iya, eh hahaha, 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 थोड़ा हमें भी गलबत हुई थी फोन पे बात होती रहती थी सुनती रहती थी फोन पे भी रहती थी बहुत बढ़िया थी बहुत चंगा थी हाय पोटे ये तो याद आ जाती है किसी से मैं चाहता हूं हाय अभी तक ये आवाज और गलियां दे भी छड़ ਉਹ ਤਾਂ ਕੋਈ ਹੋ ਬੇਨਤੀ ਆ ਮੋਰੇ ਜਿੱਦਾਂ ਸਰਕਾਰ ਮੋਰੇ ਸਾਰੇ ਆਵਾਜ਼ ਨਾਲ ਜੋੜ ਕੇ ਆ ਹਾਏ ਅਹ ਅਹ ਇਹਨਾਂ ਸਾਦੇ ਜਿਹੜੇ ਬੱਚੇ ਦੀ ਮੌਤ ਹੋਈ ਵਿਦੇਸ਼ ਵਿੱਚ ਤੁਹਾਡੇ ਕੀ ਲੱਗਦੇ ਸੀਗੇ ਉਹ ਮੇਰੇ ਬੇਟੇ ਸੀਗੇ ਜੀ ਵਿਦੇਸ਼ ਕਿ ਤੋਂ ਗਏ ਔਰ ਕਿਸ ਸਰਵਿਸ ਤੇ ਗਏ ਉਹ ਕਬੱਡੀ ਤੌਰ ਤੇ ਗਏ ਆ ਜੀ 12 ਜੁਲਾਈ ਨੂੰ ਇੱਥੋਂ ਉਹਨਾਂ ਦੀ ਫਲੈਟ ਸੀਗੀ ਜੀ ਤਦਾਂ ਕਿਵੇਂ ਹੋਪਰੀ ਹੈ ਘਟਣਾ ਇਹ ਅਟੈਕ ਜਿੱਦਾਂ ਮੁੰਡੇ ਦੇ ਕੋਈ ਹੋਇਆ ਜੀ ਕਦਾਦੇ ਆ ਇਹ ਮਤਲਬ ਕੱਲਾ ਸੀਗਾ ਉੱਥੇ ਕਾਂਗਰਸ ਦੇ ਵਿੱਚ ਜਦੋਂ ਇਹਨਾਂ ਨੇ ਕਿਹਨੇ ਵੇਖਿਆ ਹੋਵਾ ਦੋਸਤ ਮੇਰੀ ਪਹਿਲਾਂ ਮੇਰੀ 4:30 ਵਜੇ ਤੜਕੇ ਗੱਲ ਹੋਈ ਆ ਉਹ ਤੋਂ 3-4 ਘੰਟੇ ਬਾਅਦ ਚ ਇਹਦੀ ਮੌਤ ਹੋ ਗਈ ਆ ਜੀ ਪਰਿਵਾਰ ਨੂੰ ਕਿਵੇਂ ਜਾਣਕਾਰੀ ਮਿਲੀ ਸਾਨੂੰ ਨੈਟਰਾਂ ਇੰਟਰਨੈਟ ਤੇ ਪਾਇਆ ਜੀ ਉਤੋਂ ਪਹਿਲਾਂ ਕਹਿੰਨੇ ਆ ਆਮ ਤੱਕ ਲੋਕਾਂ ਨੂੰ ਪਤਾ ਲੱਗ ਗਿਆ ਸਾਨੂੰ ਕਿ ਅਹਲੇ ਜਾ ਕੇ ਪਤਾ ਲੱਗਾ ਲੇਟ ਲੱਗਾ ਪਤਾ ਬਹੁਤ ਸਾਨੂੰ ਦੱਸੇ ਨਾ ਕੋਈ ਤੁਸੀਂ ਉੱਤੇ ਪਹੁੰਚ ਕੀਤੀ ਕਿਸੇ ਵਿਅਕਤੀ ਨਾਲ ਸਾਢੇ ਅੱਲੇ ਤੱਕ ਕੋਈ ਪਹੁੰਚ ਨਹੀਂ ਹੋਈ ਜੀ ਜਿਹੜਾ ਮੁੰਡਾ ਜਿਹਦੇ ਕੋਲ ਰਹਿੰਦਾ ਸੀ ਉਹ ਵੀ ਮੁੰਡਾ ਇੱਥੇ ਇੰਡੀਆ ਆਇਆ ਹੋਇਆ ਹੈਗਾ ਤੇ ਅੱਲੇ ਤੱਕ ਸਾਡੀ ਉਹ ਨਾ ਕਲੱਬ ਵਾਲਿਆਂ ਨਾਲ ਗੱਲ ਹੋਈ ਹੈ ਜੀ ਕੱਲ ਦੀ ਕੁਝ ਉਹਨਾਂ ਨੂੰ ਅਸੀਂ ਆਪਣੇ ਵੱਲੋਂ ਭੇਜੇ ਹੋ ਕਾਗਜ਼ ਪੱਤਰ ਨੋਟਰੀ ਟੈਸਟ ਕਰਾ ਕੇ ਵੀ ਉਹ ਕਲੱਬ ਵਾਲੇ ਮੁੰਡੇ ਆ ਇੱਕ ਦੋ ਜਿਹੜੇ ਉਹ ਕੋਸ਼ਿਸ਼ ਕਰਨ ਲਏ ਆ ਜੀ ਉੱਥੇ ਇਹ ਬਿੱਲਾ ਤੇ ਦਰਾਇਆ ਹੋਇਆ ਸੀ ਜਿਹਦੇ ਰੂਮ ਤੇ ਰਹਿੰਦੇ ਸੀ ਜੇ ਮੌਕੇ ਤੇ ਨਹੀਂ ਸੀ ਹੁਣ ਉਹਨਾਂ ਕਲੱਬ ਵਾਲਿਆਂ ਨਾਲ ਸਾਡੀ ਗੱਲਬਾਤ ਚੱਲਦੀ ਇਹਨਾਂ ਨਾਲ ਜੀ ਤੇ ਬਾਕੀ ਅਹੀਂ ਤੁਹਾਨੂੰ ਪਤਾ ਆ ਜੀ ਅਸੀਂ ਮਾੜੇ ਪਰਿਵਾਰ ਨਾਲ ਬਲਾਉਂ ਕਰਦੇ ਆਂ ਜੋਤੇ ਰਵਿੰਦਰ ਸਿੰਘ ਰਿਆਸੀ ਦਾ ਉਹਦੇ ਫਰੈਂਡ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੋਵੇ ਉਹਨਾਂ ਨਾਲ ਹੋਈ ਆ ਗੱਲ ਜੀ ਉਹ ਇਹੋ ਹੀ ਆ ਵੀ ਇਹ ਕਹਿੰਦੇ ਵੀ ਉਹਹੀਂ ਨੂੰ ਕਿਹਾ ਵਾ ਗੁੱਠਿਆ ਕਹਿੰਦੇ ਕਰੀ ਤੇ ਇਹਨੂੰ ਕਿਹਾ ਵੀ ਉਹ ਮੁੰਡਾ ਨਾਲ ਦਾ ਕਿਤੇ ਗੁਰਦਾਰੇ ਚੱਲਿਆ ਸੀ ਉਹਨੇ ਕਿੰਦਾ ਗੁਰਦਾਰੇ ਚੱਲੀਏ ਕਹਿੰਦਾ ਨਹੀਂ ਮੈਂ ਲੰਮਾ ਪਹਿਣਾ ਵਾ ਫਿਰ ਕਰਿਆ ਦੁਬਾਰਾ ਲੰਮਾ ਕਹਿੰਦੇ ਪੈ ਗਿਆ ਜੀ ਮੁੜ ਕੇ ਇਹਨੂੰ ਜਦੋਂ ਡੈੱਥ ਹੋਈ ਤਾਂ ਵੇਖਿਆ ਜੀ ਇਹਨੂੰ ਤ੍ਰਿਵਿੰਦਰ ਸਿੰਘ ਦਾ ਜਿਹੜਾ ਮਰਤਕ ਸਰੀਰ ਆ ਕੀ ਤੁਸੀਂ ਭਾਰਤ ਲਿਓਗੇ ਮੈਂ ਆਪਣੇ ਗਵਰਨਮੈਂਟ ਕੋ ਇੰਡੀਆ ਗਵਰਨਮੈਂਟ ਕੋ ਮੰਗ ਕਰਦਾ ਜੀ ਵੀ ਮੇਰਾ ਇਕੱਲਾ ਬੱਚਾ ਹੋ ਪਰਿਵਾਰ ਚ ਕੌਣ-ਕੌਣ ਹੈ ਦੋ ਬੇਟੀਆਂ ਵੱਡੀਆਂ ਇਹ ਤੇ ਬੇਟਾ ਛੋਟਾ ਇਕੱਲਾ ਬੇਟਾ ਸੀਗਾ ਜੀ ਤ੍ਰਿਵਿੰਦਰ ਸਿੰਘ ਵਿਆਹੇ ਸੀਗੇ ਨਹੀਂ ਜਨਮ ਕਿ ਸਿਆਸੀ ਲੀਡਰ ਨੇ ਪਰਵਾਹ ਤੱਕ ਪਹੁੰਚ ਕੀਤੀ ਹੋਏ ਕਿਸੇ ਨੇ ਕੋਈ ਨਹੀਂ ਹਲੇ ਤੱਕ ਆਇਆ ਇਹ ਸਾਡੇ ਕੋਲ ਕਿਸੇ ਨੇ ਪੁੱਛਿਆ ਤੱਕ ਨਹੀਂ ਗਾ ਪਰਵਾਰ ਕੀ ਮੰਗ ਕਰਦਾ ਐ ਇਹ ਮੰਗ ਕਰਦੇ ਆ ਵੀ ਸਾਡੀ ਮਦਦ ਕੀਤੀ ਜਾਵੇ ਕਿਸੇ ਨਾਮ ਕੱਲਾ ਹੋਣੇ ਨਾ ਖਰਚਾ ਬਹੁਤ ਜ਼ਿਆਦਾ ਦੱਸਦੇ ਜੀ ਇੰਡੀਆ ਬਾਡੀ ਲਿਆਉਣ ਦਾ ਕੱਲੇ ਦੇ ਕਿਸੇ ਦੇ ਵੀ ਵਸ ਦੀ ਗੱਲ ਨਹੀਂ ਮੈਂ ਪੰਜਾਬ ਗਵਰਨਮੈਂਟ ਤੋਂ ਇੰਡੀਆ ਗਵਰਨਮੈਂਟ ਤੋਂ ਮੰਗ ਕਰਦਾ ਕਿ ਸਾਡੇ ਬੱਚੇ ਨੂੰ ਸਾਡੇ ਘਰ ਲਿਆ ਨਾ ਜਾਵੇ